ਤੁਸੀਂ ਦੇਖ ਰਹੇ ਹੋ DainikSavera TV, ਮੈਂ ਹਾਂ ਸੰਦੀਪ ਸ਼ਰਮਾ। ਸੋ ਕਿਸਾਨ ਆਗੂਆਂ ਨੇ ਜਿਹੜੇ ਅੱਜ ਪੰਜਾਬ ਭਰ ਦੇ ਵਿੱਚ ਜਿਹੜੇ ਜਿੰਨੇ ਵੀ ਦਿੱਲੀ ਨੈਸ਼ਨਲ ਹਾਈਵੇ ਨੂੰ ਜਾਮ ਕਰਨ ਦੇ ਜਿਹੜੇ 2 ਘੰਟੇ ਸਮਾਂ ਨਿਸ਼ਚਿਤ ਕੀਤਾ ਸੀ, ਤਾਂ ਉਹ ਇਸ ਟਾਈਮ ਅਸੀਂ ਮੌਜੂਦ ਹੈ ਲੁਧਿਆਣਾ ਲਾਡੋਵਾਲ ਟੋਲ ਪਲਾਜ਼ਾ ਦੇ ਉੱਪਰ, ਯਾਨੀ ਕਿ ਇਹ ਸਤਲੁਜ ਦਰਿਆ ਜਿਹੜਾ ਇਹ ਅੰਮ੍ਰਿਤਸਰ ਦਿੱਲੀ ਜੀਟੀ ਰੋਡ ਹਾਈਵੇ ਆ। ਤੁਸੀਂ ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਜਿਹੜਾ ਜਾਮ ਲੱਗਣ ਨਾਲ ਜਿਹੜਾ ਕਿਸਾਨਾਂ ਨੇ ਜਿਹੜਾ ਜਾਮ ਲਗਾਇਆ ਸੀ, ਬੰਦ ਦਾ ਕਾਲ ਦਿੱਤੀ ਸੀ ਤੇ ਕਾਫੀ ਜਿਹੜੇ ਮੁਸਾਫਿਰ ਹੈ ਉਹਨਾਂ ਨੂੰ ਕਾਫੀ ਦਿੱਕਤਾਂ ਦਾ ਸਾਹਮਣਾ ਵੀ ਕਰਨਾ ਪੈ ਗਿਆ, ਕਿਉਂਕਿ ਲੋਕਾਂ ਨੂੰ ਇੱਥੋਂ ਕਾਫੀ ਕਿਲੋਮੀਟਰ ਤੱਕ ਪੈਦਲ ਆਉਣਾ ਪੈ ਰਿਹਾ, ਕਿਉਂਕਿ ਬੱਸਾਂ ਨੇ ਪਿੱਛੇ ਰੋਕ ਦਿੱਤੀ ਗਈਆਂ। ਤੇ ਗੱਲ ਕਰਨ ਦੀ ਕੋਸ਼ਿਸ਼ ਕਰਾਂਗੇ ਵੀ ਕਿੱਥੋਂ ਆ ਰਹੇ, ਕਿੱਥੇ ਜਾਣਾ ਸੀ। ਤਾਂ ਭਾਜੀ, ਕੀ ਨਾਮ ਤੁਹਾਡਾ?
ਸੁਰਜੀਤ ਸਿੰਘ।
ਕਿੱਥੋਂ ਆ ਰਹੇ ਹੋ?
ਅਸੀਂ ਹਿਮਾਚਲ ਤੋਂ ਆ ਰਹੇ ਜੀ।
ਤੇ ਹੁਣ ਕਿੱਥੇ ਤੁਹਾਨੂੰ ਉਤਾਰਿਆ?
ਹੁਣ ਤਾਂ ਬਹੁਤ 3-4 ਕਿਲੋਮੀਟਰ ਪਿੱਛੇ ਤੁਰਤਾ।
ਕਾਫੀ ਪਰੇਸ਼ਾਨੀ?
ਬਹੁਤ ਜ਼ਿਆਦਾ ਜੀ, ਬਹੁਤ ਜ਼ਿਆਦਾ।
ਹੁਣ ਕਿੱਦਾਂ ਅੱਗੇ ਜਾਣਾ, ਕਿੱਦਾਂ ਸੀ, ਅੱਗੇ ਜਾਓਗੇ?
ਬਸ ਬਸ, ਪਤਾ ਨਹੀਂ, ਕੁਛ ਨਹੀਂ ਪਤਾ।
ਅੱਛਾ, ਕਾਫੀ ਦਿੱਕਤਾਂ ਦਾ ਸਾਹਮਣਾ ਕਰਨਾ ਪੈ ਰਿਹਾ। ਗੱਲ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ। ਭਾਜੀ, ਕਿੱਥੋਂ ਆ ਰਹੇ ਹੋ?
ਅਸੀਂ ਭਾਈ ਜਲੰਧਰ ਤੋਂ ਆ ਰਹੇ ਜੀ।
ਕਿੱਥੇ ਦਾ ਉੱਥੇ ਕਿੱਥੇ ਉਤਰੇ ਇਸ ਟਾਈਮ?
ਅਸੀਂ ਉਹ ਫਿਲੌਰ ਉਤਰੇ, ਸਾਨੂੰ ਫਿਲੌਰ ਲਾਇਆ ਭਾਜੀ। ਬਹੁਤ ਪਰੇਸ਼ਾਨ ਹੋ ਰਹੇ ਹਾਂ।
ਅੱਛਾ, ਫਿਰ ਕੀ ਅੱਗੇ ਜਾਣਾ ਸੀ ਕਿ ਪਰੇਸ਼ਾਨ, ਕਾਫੀ ਪਰੇਸ਼ਾਨੀ ਹੈ।
ਹਾਂਜੀ, ਕਾਫੀ ਪਰੇਸ਼ਾਨੀ ਆ ਜੀ।
ਨਾਲ ਕੌਣ ਸੀ, ਘਰ ਦੇ ਆ ਨਾਲ ਸਰ?
ਨਾਲੇ ਆ ਵਾਈਫ ਆ ਜੀ।
ਅੱਛਾ, ਫਿਰ ਇੱਥੋਂ ਹੁਣ ਪੈਦਲ ਜਾ ਰਹੇ ਹੋ?
ਹਾਂਜੀ, ਬਹੁਤ ਇੱਥੋਂ ਪੈਦਲ ਜਾ ਰਹੇ ਜੀ, ਉੱਥੋਂ ਟੂਲ ਟੈਕਸ ਟੱਕ ਕੇ ਫੇਰ ਆਟੋ ਫੜਾਂਗੇ ਅੱਗੇ ਜਾ ਕੇ ਅਸੀਂ। ਬਹੁਤ ਪਰੇਸ਼ਾਨੀ ਆ।
ਕਿੱਦਾਂ ਪਰੇਸ਼ਾਨੀ ਕਾਫੀ ਆਈ ਹੈ?
बहुत काफ़ी परेशानी आया सर। मैं ਅਸੀਂ होशियारपुर से आ रहे हैं, जाना लुधियाना है सर।
ਹਾਂ, ਜਾਣਾ ਕਿੱਥੇ ਸੀ? ਅੱਛਾ, ਹੁਣ ਇੰਨੇ ਕਿਲੋਮੀਟਰ ਪੈਦਲ ਜਾਣਾ ਪੈ ਰਿਹਾ,
फिर उते फिलो बहुत काफ़ी 5-7 किलोमीटर सर पैदल जाना ਪਿਆ, परेशानी कर बहुत मुश्किल है सर।
ਕਾਫੀ ਮੁਸ਼ਕਲ ਹੋਈ ਹੈ। ਕੀ ਕਹਿੰਦੇ, ਕਿਸਾਨ ਜਾਣ ਨਹੀਂ ਦੇ ਰਹੇ?
किसान भी नहीं जानते रहे, उधर जाम लगा, कोई बस बुस दी नहीं, उन्होंने उतार दी है कहते उधर।
ਬੱਸ ਵਾਲੇ ਪਿੱਛੇ ਮੁੜ ਗਏ ਜੀ, ਉਹ ਕਿਰਾਇਆ ਵੀ ਲੈ ਲਿਆ, ਬੱਸ ਵਾਲੇ ਉੱਥੇ ਲਾ ਕੇ ਛੱਡ ਕੇ ਚੱਲ ਗਏ ਜੀ।
ਹੂੰ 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 ਹੂੰ
ਹੁਣ ਪਰੇਸ਼ਾਨੀ ਤਾਂ ਹੈਗੀ ਜੀ ਹੁਣ ਟੈਂਪੂ 'ਤੇ।
ਭਾਜੀ, ਕਿੱਥੋਂ ਆ ਰਹੇ ਹੋ?
ਅੰਮ੍ਰਿਤਸਰ, ਲੁਧਿਆਣਾ,
ਕਿੱਥੇ ਜਾਣਾ ਸੀ ਤੁਸੀਂ? ਤੇ ਕਿੱਥੇ ਤੁਹਾਨੂੰ ਉਤਾਰਿਆ, ਕਿੱਥੇ ਗਿਆ ਤੁਹਾਨੂੰ?
ਫਿਲੌਰ ਤੋਂ ਪਿੱਛੇ।
ਹੁਣ ਪੈਦਲ ਚੱਲ ਕੇ ਆ ਰਹੇ ਹੋ?
ਓਬਵੀਅਸ ਹੀ ਗੱਲ ਹੈ, ਉਹ ਤਾਂ ਹੋਣੀ ਹੀ ਹੈ।
ਪਰੇਸ਼ਾਨੀ ਕਾਫੀ ਹੋਈ ਤੁਹਾਨੂੰ। ਇਹ ਉਹ ਲੋਕ ਹੈ, ਕਾਫੀ ਦਿੱਕਤਾਂ ਦਾ ਸਾਹਮਣਾ ਕਰਨਾ ਪੈ ਰਿਹਾ। ਤੁਹਾਨੂੰ ਦਿਖਾ ਰਹੇ ਹਾਂ, ਇਹ ਫਿਲੌਰ ਦਾ ਏਰੀਆ ਜਿੱਥੇ ਕਿਸਾਨਾਂ ਨੇ ਜਿਹੜਾ ਬੰਦ ਦੀ ਕਾਲ ਦਿੱਤੀ ਸੀ ਨੈਸ਼ਨਲ ਹਾਈਵੇ ਜਾਮ ਕਰਨ ਦੀ। ਤੇ ਇਹ ਤੁਸੀਂ ਤਸਵੀਰਾਂ ਦੇਖ ਸਕਦੇ ਹੋ, ਬਿਲਕੁਲ ਮੇਰੇ ਬੈਕ ਸਾਈਡ ਤੇ ਜਿਹੜੀ ਇਹ ਤਸਵੀਰਾਂ ਤੁਹਾਨੂੰ ਦਿਖਾ ਰਿਹਾ ਲੁਧਿਆਣਾ ਲਾਡੋਵਾਲ ਟੋਲ ਪਲਾਜ਼ਾ ਦੇ ਉੱਪਰ। ਤੇ ਕੋਸ਼ਿਸ਼ ਕਰਾਂਗੇ ਉਹਨਾਂ ਮਹਿਲਾਵਾਂ ਨਾਲ ਵੀ ਗੱਲ ਕਰਨ ਦੀ। ਕਾਫੀ ਦੂਰ ਤੱਕ ਇਹਨਾਂ ਨੂੰ ਬੱਸਾਂ ਨੇ ਕਾਫੀ ਫਿਲੌਰ ਤੋਂ ਹੀ ਉਤਾਰਤਾ, ਯਾਨੀ ਕਿ 8-10 ਕਿਲੋਮੀਟਰ ਬੱਸਾਂ ਦੇ ਜ਼ਿਆਦਾ ਕਾਫੀ ਦਿੱਕਤਾਂ ਦਾ ਸਾਹਮਣਾ ਕਰਨਾ ਪੈ ਰਿਹਾ। ਕਿੱਥੋਂ ਆਏ ਤੁਸੀਂ ਜੀ?
ਅਸੀਂ ਲੁਧਿਆਣੇ ਤੋਂ ਆਏ ਹਾਂ ਜੀ।
ਕਿੱਥੇ ਜਾਣਾ, ਕਿੱਥੇ ਸੀ ਤੁਸੀਂ?
ਅਸੀਂ ਗੁਰਾਇਆ ਤੱਕ ਜਾਣਾ ਸੀ।
ਤੇ ਹੁਣ ਤੁਹਾਨੂੰ ਉੱਥੇ ਬੱਸ ਦੇ ਪਿੱਛੇ ਉਤਾਰਤਾ,
ਸਾਨੂੰ, ਹਾਂਜੀ।
ਤੇ ਕਿੱਦਾਂ ਹੁਣ ਜਾਊਂਗੇ, ਕਿੱਦਾਂ ਤੁਸੀਂ ਜਾਓਗੇ, ਕਿੱਦਾਂ ਹੁਣ ਵਾਪਸ ਜਾ ਰਹੇ ਹੋ?
ਅਸੀਂ ਚੱਲੀਆਂ, ਵਾਪਸ ਚੱਲੀਆਂ। ਹਾਂਜੀ।
ਕੋਈ ਬੱਸ ਨਹੀਂ ਮਿਲੀ ਤਾਂ ਕਰਕੇ
ਹਾਂਜੀ,
ਹਾਂਜੀ ਹਾਂਜੀ, ਖੱਜਲ ਹੋ ਗਏ ਆ।
ਕਾਫੀ ਕਾਫੀ ਖੱਜਲ ਹੋਇਆ।
ਹਾਂਜੀ ਹਾਂਜੀ।
ਖੱਜਲ ਹੋ ਰਹੇ ਆ।
ਹੂੰ
ਆਪਸ ਵਿੱਚ ਬਹਿ ਕੇ ਕਰਨ ਨਾ ਆਪਣਾ ਫੈਸਲਾ, ਪਬਲਿਕ ਨੂੰ ਨਾ ਤੰਗ ਕਰਨ ਇੰਨਾ ਪਰੇਸ਼ਾਨ ਆ।
ਹਾਂ ਹਾਂ ਆਮ ਪਬਲਿਕ ਜਾਣਾ ਚਾਹੀਦਾ ਜੀ।
ਹਾਂਜੀ, ਪਬਲਿਕ ਜਾਣੀ ਚਾਹੀਦੀ ਆ, ਆਪਸ ਵਿੱਚ ਬਹਿ ਕੇ ਆਪਣੇ ਮਸਲੇ ਹੱਲ ਕਰ ਲੈਣ।
ਸੋ ਇਹ ਲੋਕ ਹੈਗੇ ਆ ਜਿਹੜੇ ਕਾਫੀ ਖੱਜਲ ਖੁਆਰ ਵੀ ਹੋਏ ਕਿਤੇ ਨਾ ਕਿਤੇ। ਤੁਹਾਨੂੰ ਦਿਖਾ ਰਹੇ ਆ, ਇਹ ਲੁਧਿਆਣਾ ਲਾਡੋਵਾਲ ਟੋਲ ਪਲਾਜ਼ਾ ਹੈ।
ਤੇ ਕਾਫੀ ਦਿੱਕਤਾਂ ਸਾਹਮਣਾ ਕਰਨਾ ਪਿਆ। ਤੁਹਾਨੂੰ ਤਸਵੀਰਾਂ ਦਿਖਾ ਰਹੇ ਹਾਂ। ਇੱਕ ਲੜਕੀ ਹੈ ਜਿਹੜੀ ਪੈਰਾਂ ਤੋਂ ਚੱਲਣ 'ਚ ਅਸਮਰਥ ਹੈ, ਉਹ ਵੀ ਦੇਖੋ ਤੁਸੀਂ ਦੇਖ ਸਕਦੇ ਤਸਵੀਰਾਂ, ਬਿਲਕੁਲ ਪੈਦਲ ਚੱਲ ਰਹੀ ਹੈ। ਤਾਂ ਕਿਸੇ ਨੂੰ ਵੀ ਇੱਦਾਂ ਦੀ ਕੋਈ ਦਰਿਆ ਦਿਲੀ ਦਾ ਅਹਿਸਾਸ ਨਹੀਂ ਹੋਇਆ ਵੀ ਇੱਦਾਂ ਦੀ ਲੜਕੀਆਂ ਜਾ ਰਹੀਆਂ। क्या नाम आपका?
ਸਰ ਲਲਿਤਾ।
कहाँ से आ रहे हो आप?
ਸਰ ਮੈਂ ਲੁਧਿਆਣਾ ਤੋਂ ਫਿਲੌਰ ਜਾਣਾ ਸੀ, ਹੁਣ ਮੈਂ ਵਾਪਸ ਆ ਰਹੀ ਹਾਂ, ਫਿਲੌਰ ਜਾ ਨਹੀਂ ਪਾਈ ਮੈਂ।
ਵਾਪਸ ਜਾ ਰਹੇ ਹੋ? ਫਿਰ ਇਹ ਤਾਂ ਤੁਹਾਨੂੰ ਕਿਸੇ ਨੇ ਕਿਹਾ ਵੀ ਤੁਹਾਨੂੰ ਅਸੀਂ ਛੱਡ ਦਿੰਦੇ, ਤੁਹਾਨੂੰ ਕਿਸੇ ਨੇ ਕਿਹਾ ਨਹੀਂ?
ਨਹੀਂ ਜੀ, ਕਿਸੇ ਨੇ ਨਹੀਂ ਕਿਹਾ, ਮੈਂ ਤੁਰ ਕੇ ਹੀ ਜਾ ਰਹੀ।
ਇਸ ਹਾਲ 'ਚ ਕਿਸੇ ਨੇ ਤਰਸ ਨਹੀਂ ਖਾਇਆ ਤੁਹਾਨੂੰ ਉਤਾਰ?
ਨਹੀਂ ਜੀ, ਨਹੀਂ, ਬਿਲਕੁਲ ਨਹੀਂ।
ਕਿਸੇ ਨੇ ਕਿਹਾ ਵੀ ਤੁਸੀਂ ਇੱਦਾਂ ਜਾ ਰਹੇ ਹੋ, ਤੁਹਾਨੂੰ ਪ੍ਰੋਬਲਮ ਹੈ ਚੱਲਣ 'ਚ?
ਕਿਸੇ ਨੇ ਨਹੀਂ ਮੈਨੂੰ ਕਿਹਾ ਹੀ ਨਹੀਂ ਕਿਸੇ ਨੇ।
ਕਿਸੇ ਨੇ ਕਿਹਾ ਨਹੀਂ?
ਨਹੀਂ ਜੀ।
ਕੀ ਨਾਮ ਬੜਾ ਤੁਸੀਂ? ਲਲਿਤਾ।
ਲਲਿਤਾ, ਹਾਂਜੀ।
ਸੋ ਇਹ ਤੁਸੀਂ ਦੇਖ ਸਕਦੇ ਹੋ ਜਿਹੜੀ ਮਹਿਲਾ ਨੇ ਵੀ ਅੱਗੇ ਜਾਣਾ ਸੀ, ਚੱਲਣ 'ਚ ਅਸਮਰਥ ਹੈ, ਲੇਕਿਨ ਹਜੇ ਵੀ ਕਿਸੇ ਨੇ ਇਹਨਾਂ ਤੇ ਤਰਸ ਨਹੀਂ ਖਾਇਆ, ਲੇਕਿਨ ਫਿਰ ਵੀ ਪੈਦਲ ਚੱਲਣ ਦੀ ਕੋਸ਼ਿਸ਼ ਕਰ ਰਹੇ ਆ। ਤਾਂ ਕਿਤੇ ਨਾ ਕਿਤੇ ਆਮ ਪਬਲਿਕ ਕਾਫੀ ਖੱਜਲ ਖੁਆਰ ਰਹੀ ਅੱਜ ਕਿਸਾਨਾਂ ਦੇ ਜਿਹੜੇ ਬੰਦ ਕਾਲ, ਜਿਹੜਾ ਹਾਈਵੇ ਦਿੱਲੀ ਨੈਸ਼ਨਲ ਹਾਈਵੇ ਜਿਹੜਾ ਬੰਦ ਕੀਤਾ ਗਿਆ ਸੀ ਕਿਸਾਨਾਂ ਵੱਲੋਂ, ਕਿਉਂਕਿ ਕੱਲ ਖਨੌਰੀ ਬਾਰਡਰ ਤੇ ਜਿਹੜੇ ਇੱਕ ਕਿਸਾਨ ਨੌਜਵਾਨ ਦੀ ਜਿਹੜੀ ਹਰਿਆਣਾ ਪੁਲਿਸ ਵੱਲੋਂ ਜਿਹੜੀ ਗੋਲੀ ਲੱਗਣ ਦੀ ਮੌਤ ਹੁੰਦੀ, ਤੇ ਉਸੇ ਰੋਸ ਸਵਰੂਪ ਕਿਸਾਨਾਂ ਨੇ ਜਿਹੜਾ ਅੱਜ ਬੰਦ ਦੀ ਕਾਲ ਦਿੱਤੀ ਸਾਰੇ ਦਿੱਲੀ ਨੈਸ਼ਨਲ ਹਾਈਵੇ। ਤਾਂ ਕਾਫੀ ਦਿੱਕਤਾਂ ਦਾ ਸਾਹਮਣਾ ਕਰਨਾ ਪਿਆ ਉਹਨਾਂ ਲੋਕਾਂ ਨੂੰ ਜਿਹੜੇ ਆਪਣੇ ਜਲੰਧਰ ਜਾਂ ਅੰਮ੍ਰਿਤਸਰ ਜਾਂ ਲੁਧਿਆਣੇ ਵੱਲ ਜਾਂ ਦਿੱਲੀ ਵੱਲ ਜਾ ਰਹੇ ਸੀ, ਕਾਫੀ ਦਿੱਕਤਾਂ ਦਾ ਸਾਹਮਣਾ ਕਰਨਾ ਪਿਆ। ਕੈਮਰਾਮੈਨ ਬੌਬੀ ਨਾਲ ਸੰਦੀਪ ਸ਼ਰਮਾ, Dainik Savera TV, Ladowal, Ludhiana.